ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਰਾਜੀ ਬਹੁਤ ਸੋਹਣੀ ਸੁਨੱਖੀ ਮੁਟਿਆਰ ਸੀ, ਉੱਚਾ ਲੰਮਾ ਕੱਦ ਤੇ ਰੂੰ ਵਰਗਾ ਚਿੱਟਾ ਰੰਗ। ਧਰਤੀ ਦੀ ਹਿੱਕ ਤੇ ਜਦੋਂ ਮਲੂਕ ਪੈਰ ਰੱਖਦੀ ਤਾਂ ਉਹ ਵੀ ਉਸ ਤੋਂ ਵਾਰੇ-ਵਾਰੇ ਜਾਂਦੀ ਸੀ। ਕਾਲਜ ਵਿੱਚ ਉਹਦੇ ਰੂਪ ਦੇ ਚਰਚੇ ਜ਼ੋਰਾਂ ਸ਼ੋਰਾਂ ਤੇ ਹੁੰਦੇ। ਕਿੰਨੀਆਂ ਹੀ ਕੁੜੀਆਂ ਉਸ ਨੂੰ ਵੇਖ ਕੇ ਸੜਦੀਆਂ ਸਨ ਤੇ ਕਿੰਨੇ ਹੀ ਮੁੰਡਿਆਂ ਦੀ ਜਾਨ ਮੁੱਠੀ ਵਿੱਚ ਆ ਜਾਂਦੀ ਸੀ, ਪਰ ਮਜਾਲ ਹੈ ਕਿ ਉਹਦੇ ਵੱਲ ਕੋਈ ਅੱਖ ਚੱਕ ਕੇ ਵੇਖ ਲਵੇ। ਬਿੱਲੀਆਂ ਅੱਖਾਂ ਵਿੱਚ ਜਿੰਨੀ ਚਮਕ ਸੀ, ਉਸ ਤੋਂ ਕਿਤੇ ਜ਼ਿਆਦਾ ਰੋਹਬ ਝਲਕਦਾ ਸੀ। ਉੱਚੇ ਸੁੱਚੇ ਕਿਰਦਾਰ ਦੀ ਸੋਹਣੀ ਸੁਨੱਖੀ ਮੁਟਿਆਰ ਨੇ ਆਪਣੀ ਬੀ ਏ ਦੀ ਪੜ੍ਹਾਈ ਪੂਰੀ ਕਰ ਲਈ ਤੇ ਐਮ ਏ ਕਰਨ ਲਈ ਉਹ ਬਹੁਤ ਉਤਾਵਲੀ ਸੀ। ਸੋਚਦੀ ਸੀ ਕਿ ਚੰਗੀ ਪੜ੍ਹਾਈ ਕਰ ਲਵਾਂ ਤਾਂ ਕੋਈ ਨੌਕਰੀ ਲੱਗ ਜਾਵਾਂਗੀ। ਦੂਜੀ ਦੂਜੇ ਪਾਸੇ ਛੋਟੀ ਭੈਣ ਪ੍ਰਭ ਨੇ ਵੀ ਚੜ੍ਹਦੇ ਵਰੇ ਬਾਰ੍ਹਵੀਂ ਦੇ ਪੇਪਰ ਦਿੱਤੇ ਸਨ। ਉਹਦੇ ਅੱਲ੍ਹੜ ਦਿਮਾਗ ਤੇ ਕਾਲਜ ਜਾਣ ਦਾ ਇੱਕ ਵੱਖਰਾ ਸਰੂਰ ਚੜ੍ਹਿਆ ਹੋਇਆ ਸੀ। ਕਦੇ-ਕਦੇ ਕੋਲ ਬੈਠੀ ਰਾਜੀ ਨੂੰ ਕਾਲਜ ਦੀ ਦੁਨੀਆ ਬਾਰੇ ਪੁੱਛਣ ਲੱਗ ਜਾਂਦੀ। ਕਹਿੰਦੀ, ਰਾਜੀ, ਮੈਂ ਸੁਣਿਆ ਕਾਲਜ ਵਾਲੇ ਤਾਂ ਨਹੁੰ ਪਾਲਿਸ਼ ਲਾਉਣ ਤੋਂ ਵੀ ਨਹੀਂ ਕੁਝ ਕਹਿੰਦੇ, ਆਹ ਸਕੂਲ ਵਾਲੀਆਂ ਮੈਡਮਾਂ ਨੇ ਤਾਂ ਵੱਡੇ ਨਹੁੰ ਤੱਕ ਨਹੀਂ ਜਰਦੀਆਂ। ਰਾਜੀ ਵੀ ਉਹਨੂੰ ਅੱਗੋਂ ਮਸ਼ਕਰੀ ਕਰਦਿਆਂ ਆਖਦੀ, ਲੈ ਦੱਸ, ਤੈਨੂੰ ਕਿਹਨੇ ਆਖਤਾ ਕਿ ਕਾਲਜ ਵਾਲੇ ਰੜਦੇ ਨਹੀਂ, ਸਗੋਂ ਭੂਤਨੀਏ ਉਹ ਤਾਂ ਸਾਰੇ ਕਾਲਜ ਅੱਗੋਂ ਲੱਸੀ ਕਰ ਦਿੰਦੇ ਆ। ਰਾਜੀ ਦੀ ਇੰਨੀ ਗੱਲ ਸੁਣ ਕੇ ਪ੍ਰਭ ਅੱਗੋਂ ਮੂੰਹ ਬਣਾ ਲੈਂਦੀ ਤਾਂ ਰਾਜੀ ਹੱਸਣ ਲੱਗ ਪੈਂਦੀ। ਦੋਵੇਂ ਭੈਣਾਂ ਆਪਣੇ ਆਪਣੀ ਦੁਨੀਆਂ ਵਿੱਚ ਬਹੁਤ ਖੁਸ਼ ਸਨ, ਇੱਕ ਦੂਜੇ ਦਾ ਬਹੁਤ ਮੋਹ ਕਰਦੀਆਂ ਸਨ। ਦੂਜੇ ਪਾਸੇ ਪਿਓ ਬਲਕਾਰ ਸਿੰਘ ਦੀ ਵੀ ਸ਼ਰੀਕੇ ਕਬੀਲੇ 'ਚ ਵਾਹਵਾ ਇੱਜ਼ਤ ਸੀ। ਵੱਡੇ ਵੱਡੇ ਸਰਮਾਏਦਾਰ ਬੰਦਿਆਂ ਨਾਲ ਉਹਦੀ ਬਹਿਣੀ ਉੱਠਣੀ ਸੀ। ਘਰ ਦੇ ਤਾਂ ਬਾਹਰੋਂ ਵੀ ਲੋਕ ਉਸ ਤੋਂ ਸਲਾਹਾਂ ਲੈਣ ਆਉਂਦੇ। ਇਸ ਕਰਕੇ ਧੀਆਂ ਨੂੰ ਘਰ ਦੀ ਇੱਜ਼ਤ ਦਾ ਖਿਆਲ ਰੱਖਣ ਦੀ ਇਤਲਾਹ ਹਰ ਰੋਜ਼ ਦਿੱਤੀ ਜਾਂਦੀ ਤੇ ਦੋਵਾਂ ਭੈਣਾਂ ਵਿੱਚ ਇਸ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਰਹੀਆਂ ਸਨ। ਰਾਜੀ ਨੂੰ ਤਿੰਨ ਸਾਲ ਹੋ ਗਏ ਸੀ ਕਾਲਜ ਵਿੱਚ ਪੜ੍ਹਦਿਆਂ, ਪਰ ਹਾਲੇ ਤੱਕ ਕੋਈ ਉਲਾਂਭਾ ਨਹੀਂ ਸੀ ਆਇਆ। ਪ੍ਰਭ ਤਾਂ ਪੜ੍ਹਦੀ ਕੁੜੀਆਂ ਦੇ ਸਕੂਲ ਵਿੱਚ ਸੀ। ਦੋਹਾਂ ਦੇ ਘਰੋਂ ਬਾਹਰ ਕਦੇ ਪੈਰ ਨਹੀਂ ਸੀ ਰੱਖਿਆ। ਦੋਹਾਂ ਦੀ ਜ਼ਿੰਦਗੀ ਬਹੁਤ ਖੂਬਸੂਰਤ ਚੱਲ ਰਹੀ ਸੀ, ਪਰ ਮਾਸੀ ਵੱਲੋਂ ਆਏ ਇੱਕ ਫੋਨ ਨੇ ਦੋਹਾਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ।
ਗੱਲ ਇੱਦਾਂ ਸੀ ਕਿ ਮਾਸੀ ਦੀ ਕੱਲੀ-ਕੱਲੀ ਕੁੜੀ ਨੇ ਆਖਰੀ ਪੇਪਰ ਵਾਲੇ ਦਿਨ ਘਰ ਆਉਣਾ ਆਉਣ ਦੀ ਬਜਾਏ ਕਾਲਜ ਵਿੱਚੋਂ ਹੀ ਕਿਸੇ ਮੁੰਡੇ ਨਾਲ ਭੱਜ ਜਾ ਭੱਜ ਕੇ ਕੋਰਟ ਮੈਰਿਜ ਕਰਵਾ ਲਈ। ਸਾਰੇ ਇੱਕ ਦੂਜੇ ਦੀਆਂ ਸ਼ਕਲਾਂ ਦੇਖਣ ਤੋਂ ਇਲਾਵਾ ਕੁਝ ਨਾ ਕਰ ਸਕੇ। ਕਾਨੂੰਨ ਦਾ ਸਹਾਰਾ ਲੈ ਕੇ ਜਿਹੜੇ ਕੰਡੇ ਰਾਹ ਵਿੱਚ ਬੀਜੇ ਸੀ, ਉਹ ਰਾਜੀ ਤੇ ਪ੍ਰਭ ਨੂੰ ਚੁਗਣੇ ਪੈਣੇ ਨੇ। ਇਹ ਗੱਲ ਦਾ ਦੋਹਾਂ ਭੈਣਾਂ ਨੂੰ ਜਰਾ ਵੀ ਅੰਦਾਜ਼ਾ ਨਹੀਂ ਸੀ। ਹੁਣ ਬਲਕਾਰ ਸਿੰਘ ਦੇ ਮਨ ਵਿੱਚ ਇੱਕ ਡਰ ਬੈਠ ਗਿਆ। ਉਹਦੇ ਦਿਮਾਗ ਵਿੱਚ ਇੱਧਰ ਉੱਧਰ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਉਹਨੂੰ ਹਰ ਵੇਲੇ ਹੁਣ ਝੋਰਾ ਲੱਗਾ ਰਹਿੰਦਾ। ਨਾਲੇ ਹੁਣ ਰਿਸ਼ਤੇਦਾਰ ਵੀ ਕਹਿਣ ਲੱਗ ਪਏ ਕਿ ਭਾਈ ਬਲਕਾਰ ਸਿਆਂ, ਤੇਰੀਆਂ ਧੀਆਂ ਵੀ ਜਵਾਨ ਹੋ ਚੁੱਕੀਆਂ ਨੇ, ਇਹਨਾਂ ਦਾ ਵੀ ਵਿਆਹ ਦਾ ਟਾਈਮ ਹੋ ਗਿਆ ਹੈ। ਘਰ ਵਿੱਚ ਵਿਆਹ ਦੀਆਂ ਗੱਲਾਂ ਚੱਲਦੀਆਂ ਵੇਖ ਕੇ ਰਾਜੀ ਤੇ ਪ੍ਰਭ ਥੋੜ੍ਹਾ ਘਬਰਾ ਗਈਆਂ ਸਨ। ਉਹਨਾਂ ਨੂੰ ਆਪਣੇ ਸੁਪਨੇ ਟੁੱਟਦੇ ਹੋਏ ਵਿਖਾਈ ਦੇ ਰਹੇ ਸਨ, ਕਿਉਂਕਿ ਹੁਣ ਕੋਈ ਵੀ ਗੁਆਂਢੀ ਜਾਂ ਰਿਸ਼ਤੇਦਾਰ ਆਉਂਦਾ ਤਾਂ ਆਪਣੇ ਨਾਲ ਇੱਕ ਮੁਫਤ ਦਾ ਰਿਸ਼ਤਾ ਤੇ ਮੁਫਤ ਦੀ ਸਲਾਹ ਲੈ ਸਲਾਹ ਜ਼ਰੂਰ ਦੇ ਕੇ ਜਾਂਦਾ। ਹਰ ਵੇਲੇ ਘਰ ਵਿੱਚ ਹੁਣ ਉਹਨਾਂ ਦੀ ਇੱਜ਼ਤ ਤੇ ਉਹਨਾਂ ਦੇ ਵਿਆਹ ਦੀਆਂ ਗੱਲਾਂ ਹੁੰਦੀਆਂ। ਘਰ ਦੇ ਵਿੱਚ ਇਹਨਾਂ ਹਾਲਾਤਾਂ ਵਿੱਚ ਰਾਜੀ ਦੀ ਮਾਂ ਥੋੜ੍ਹੀ ਬਿਮਾਰ ਹੋ ਗਈ ਸੀ। ਸਾਰਾ ਦਿਨ ਘਰ ਵਿੱਚ ਉਹੀ ਗੱਲਾਂ ਨਾਲ ਥੋੜ੍ਹਾ ਮਾਨਸਿਕ ਦਬਾਅ ਪੈਦਾ ਹੋ ਗਿਆ ਸੀ। ਇੱਕ ਦਿਨ ਉਹਦਾ ਪਤਾ ਲੈਣ ਭੂਆ ਤੇ ਫੁੱਫੜ ਜੀ ਆਏ। ਸਾਰੇ ਜਣੇ ਰਾਤ ਨੂੰ ਬੈਠ ਕੇ ਗੱਲਾਂ ਕਰਨ ਲੱਗ ਪਏ ਤੇ ਗੱਲਾਂ ਗੱਲਾਂ ਵਿੱਚ ਫੁੱਫੜ ਬਲਕਾਰ ਸਿੰਘ ਨੂੰ ਕਹਿੰਦਾ, ਬਾਈ ਬਲਕਾਰ ਸਿਆਂ, ਤੂੰ ਵੀ ਆਪਣਾ ਫਰਜ਼ ਅਦਾ ਕਰ, ਛੇਤੀ ਛੇਤੀ ਆਪਣੀਆਂ ਦੋਹਾਂ ਧੀਆਂ ਦੇ ਹੱਥ ਪੀਲੇ ਕਰਕੇ ਤੋਰ ਦੇ। ਇਹਦੇ ਤੋਂ ਪਹਿਲਾਂ ਕੋਈ ਹੋਰ ਰੰਗ ਵੇਖਣੇ ਨਾ ਪੈਣ ਪੈ ਜਾਣ। ਨਾਲੇ ਧੀਆਂ ਧਿਆਣੀਆਂ ਤਾਂ ਆਪਣੇ ਘਰ ਵੱਸ ਜਾਣ ਤਾਂ ਚੰਗਾ ਹੁੰਦਾ, ਨਾਲੇ ਤੇਰਾ ਵੀ ਭਾਰ ਹਲਕਾ ਹੋ ਜੂ। ਬਲਕਾਰ ਬਲਕਾਰੇ ਨੇ ਅੱਗੋਂ ਆਖਿਆ, ਕੋਈ ਨਾ ਬਾਈ, ਪੁੱਛਦੇ ਆਂ ਬੱਚਿਆਂ ਤੋਂ। ਨਾਲੇ ਰਾਜੀ ਐਮ ਏ ਕਰਨ ਨੂੰ ਆਖਦੀ ਆ, ਨਿੱਕੀ ਦੀ ਤਾਂ ਹਾਲੇ ਬਾਰ੍ਹਵੀਂ ਹੀ ਪੂਰੀ ਹੋਈ ਆ। ਅੱਗੋਂ ਦਾਦੀ ਬੋਲੀ, ਲੈ ਪੁੱਤ ਬਲਕਾਰਿਆ, ਤੂੰ ਭਲਾ ਕਮਲਾ ਹੋਇਆ, ਕੁੜੀਆਂ ਕਦੋਂ ਆਪਦੇ ਮੂੰਹੋਂ ਵਿਆਹ ਕਰਵਾਉਣ ਨੂੰ ਆਖਦੀਆਂ ਨੇ। ਨਾਲੇ ਪੁੱਤ ਮੇਜਰ ਸਿਉਂ ਠੀਕ ਹੀ ਤਾਂ ਆਖ ਰਿਹਾ ਏ। ਪੁੱਤਰ, ਧੀਆਂ ਦੇ ਤਾਂ ਕਾਰ ਵਿਹਾਰ ਜਿੰਨੀ ਛੇਤੀ ਨਿਬੜ ਜਾਣ, ਲੋਕਾਂ ਲੋਕ ਉਹਨੂੰ ਹੀ ਸਲਾਹੁੰਦੇ ਆ। ਨਾਲੇ ਨਿੱਕੀ ਦੀ ਵੀ ਤਾਂ ਬਾਰ੍ਹਵੀਂ ਹੋ ਗਈ, ਮੁੜ ਕੇ ਲੰਘਿਆ ਵੇਲਾ ਹੱਥ ਕਿੱਥੋਂ ਆਉਂਦਾ। ਨਾਲੇ ਤੇਰੀ ਤਾਂ ਵੱਡੇ ਵੱਡੇ ਲੀਡਰਾਂ ਤਾਈਂ ਪਹੁੰਚ ਆ। ਮੈਂ ਨਹੀਂ ਆਖਦੀ ਕਿ ਦੋਵੇਂ ਕੁੜੀਆਂ ਗਲਤ ਨੇ, ਪਰ ਪੁੱਤਰ ਘਰ ਟੱਬਰ ਵੱਲ ਵੀ ਨਿਗਾਹ ਮਾਰ ਲੈਣੀ ਚਾਹੀਦੀ ਹੈ। ਇੰਨਾ ਸੁਣ ਕੇ ਬਲਕਾਰ ਨੇ ਸਾਰਿਆਂ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਕਿਤੇ ਨਾ ਕਿਤੇ ਉਹਦਾ ਵੀ ਮਨ ਉਹਦੇ ਵੀ ਮਨ ਵਿੱਚ ਇਹ ਸੋਚ ਤੇ ਖੁੱਸਦੀ ਸੀ ਕਿ ਕਿਤੇ ਬਣੀ ਬਣਾਈ ਇੱਜ਼ਤ ਮਿੱਟੀ ਨਾ ਹੋ ਜਾਵੇ। ਰਾਜੀ ਤੇ ਪ੍ਰਭ ਦੀਆਂ ਆਸਾਂ ਤੇ ਉਦੋਂ ਪਾਣੀ ਫਿਰ ਗਿਆ ਜਦੋਂ ਪਿਓ ਦਾ ਹੀ ਇੱਕ ਲੀਡਰ ਦੋਸਤ ਘਰ ਰਿਸ਼ਤਾ ਲੈ ਕੇ ਆਇਆ। ਅਖੇ ਦੋ ਮੁੰਡੇ ਨੇ, ਦੋਹੇਂ ਮੇਰੇ ਮੁੰਡੇ ਦੇ ਬਹੁਤ ਪੱਕੇ ਦੋਸਤ ਨੇ। ਇੱਕ ਦਾ ਪਿਓ ਬਿਜ਼ਨਸ ਕਰਦਾ ਤੇ ਦੂਜੇ ਦਾ ਪਿਓ ਕੋਲ ਤਾਂ ਵਾਹਵਾ ਜ਼ਮੀਨ ਆ। ਉਹਨੇ ਆਪਣੇ ਕਾਲਜ ਤੇ ਸਕੂਲ ਖਰੀਦੇ ਹੋਏ ਨੇ। ਦੋਹਾਂ ਟੱਬਰਾਂ ਤੋਂ ਪੈਸਾ ਅੱਗ ਲਾਇਆਂ ਨਹੀਂ ਮੁੱਕਦਾ। ਤਿੰਨ ਮੰਜ਼ਲਾਂ ਕੋਠੀਆਂ, ਕਾਰਾਂ, ਗੱਡੀਆਂ, ਨੌਕਰ ਚਾਕਰ ਸਭ ਕੁਝ ਘਰੇ ਆ। ਬਸ ਉਹਨਾਂ ਨੂੰ ਤਾਂ ਸੋਹਣੀਆਂ ਸੁਨੱਖੀਆਂ ਕੁੜੀਆਂ ਚਾਹੀਦੀਆਂ ਨੇ। ਤੇਰੀਆਂ ਧੀਆਂ ਰਾਜ ਕਰਨਗੀਆਂ। ਘਰੇ ਗੱਲ ਛੇੜ ਤਾਂ ਸਹੀ। ਸਾਰਾ ਟੱਬਰ ਰਾਜੀ ਰਾਜੀ ਹੋ ਗਿਆ। ਘਰ ਮਕਾਨ ਵੇਖ ਕੇ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ। ਘਰ ਬਾਰ ਵੇਖ ਕੇ ਵੇਖ ਵਖਈਆ ਕਰਕੇ ਬਲਕਾਰ ਨੇ ਉਸੇ ਟਾਈਮ ਹਾਂ ਕਰਤੀ। ਘਰ ਆ ਕੇ ਚਾਚੇ ਨੇ ਵਾਹ ਵਾਹ ਕਲੇਸ਼ ਕੀਤਾ ਕਿ ਬਾਈ ਜਰਾ ਸੋਚ ਸਮਝ ਲੈਂਦਾ, ਐਵੇਂ ਕੱਲਾ ਘਰੋਂ ਕੁੜੀਆਂ ਨੂੰ ਧੱਕਾ ਥੋੜ੍ਹੀ ਦੇਣਾ, ਲਾਡਾਂ ਚਾਵਾਂ ਨਾਲ ਪਾਲੀਆਂ ਜਵਾਕੜੀਆਂ, ਥੋੜ੍ਹਾ ਜਾਂਚ ਪੜਤਾਲ ਤਾਂ ਕਰ ਲੈਂਦਾ। ਅੱਗੋਂ ਰੁਤਬੇ ਦਾ ਮਾਣ ਕਰਦਿਆਂ ਹੋਇਆਂ ਬਲਕਾਰ ਸਿੰਘ ਬੋਲਿਆ, ਛੋਟੇ ਵੀਰ ਹੁਣ ਤੂੰ ਵੱਡੇ ਬਾਈ ਨੂੰ ਸਿਖਾਏਂਗਾ ਕਿ ਉਹਨਾਂ ਉਹਨੂੰ ਆਪਣੀਆਂ ਧੀਆਂ ਦੇ ਰਿਸ਼ਤੇ ਕਿੱਥੇ ਕਰਨੇ ਚਾਹੀਦੇ ਨੇ ਤੇ ਕਿੱਥੇ ਨਹੀਂ। ਨਾਲੇ ਇੰਨਾ ਸੋਹਣਾ ਘਰ ਪਰਿਵਾਰ ਤਾਂ ਕਿਤੇ ਲੱਭਿਆਂ ਵੀ ਨਹੀਂ ਲੱਭਦੇ। ਨਾਲੇ ਜੇ ਕੱਲ੍ਹ ਨੂੰ ਚਾਰ ਬੰਦਿਆਂ ਨੂੰ ਪਤਾ ਲੱਗੂ ਤਾਂ ਵਾਹਵਾ ਤਾਂ ਆਪਣੀ ਹੀ ਹੋਣੀ ਆ। ਅਗਲਾ ਐਵੇਂ ਤਾਂ ਨਹੀਂ ਐਵੇਂ ਤਾਂ ਨਾ ਆਖੂ ਕਿ ਬਲਕਾਰ ਨੇ ਬਲਕਾਰੇ ਨੇ ਆਪਣੀਆਂ ਧੀਆਂ ਮਾੜੇ ਘਰ ਵਿਆਹੀਆਂ ਨੇ। ਵੱਡੇ ਬਾਈ ਦੀ ਮੰਨ ਕੇ ਚਾਚਾ ਚੁੱਪ ਕਰ ਗਿਆ ਕਿ ਘਰ ਬਾਈ ਆਪਣੀ ਕਰ ਪਈ ਆਪਣੀ ਮਰਜ਼ੀਆਂ ਆਖਦਾ ਹੋਇਆ ਉੱਥੋਂ ਚਲਾ ਗਿਆ। ਦੋ ਕੁ ਮਹੀਨੇ ਬਾਅਦ ਰਾਜੀ ਤੇ ਪ੍ਰਭ ਦੋਹਾਂ ਦਾ ਵਿਆਹ ਕਰ ਦਿੱਤਾ ਗਿਆ। ਦੋਨੋਂ ਭੈਣਾਂ ਆਪਣੇ ਘਰ ਬਹੁਤ ਖੁਸ਼ ਸਨ। ਪ੍ਰਭ ਕਦੇ-ਕਦੇ ਥੋੜ੍ਹਾ ਚੁੱਪ ਚਪੀਤੀ ਹੋ ਜਾਂਦੀ, ਕਿਉਂਕਿ ਇੱਕ ਤਾਂ ਨਿਆਣੀ ਉਮਰੇ ਰਿਸ਼ਤੇਦਾਰੀਆਂ ਦੀਆਂ ਜ਼ਿੰਮੇਵਾਰੀਆਂ ਗਲ ਪੈ ਗਈਆਂ ਤੇ ਦੂਜਾ ਉਹਦਾ ਕਾਲਜ ਜਾਣ ਦਾ ਜਿਹੜਾ ਸੁਪਨਾ ਸੀ ਉੱਥੇ ਦਾ ਉੱਥੇ ਹੀ ਰਹਿ ਗਿਆ। ਉਹਦਾ ਤਾਂ ਘਰ ਵਾਲਾ ਹੈਰੀ ਵੀ ਜ਼ਿਆਦਾਤਰ ਬਿਜ਼ਨਸ ਟ੍ਰਿਪਾਂ 'ਤੇ ਹੀ ਰਹਿੰਦਾ ਸੀ। ਦੂਜੇ ਪਾਸੇ ਮਾਂ ਵੀ ਸਿਫਤਾਂ ਕਰਦੀ ਨਾ ਥੱਕਦੀ, ਅਖੇ ਮੇਰੀਆਂ ਕੁੜੀਆਂ ਨੇ ਤਾਂ ਰਾਣੀਆਂ ਵਾਂਗੂ ਰਹਿੰਦੀਆਂ ਨੇ, ਗੱਡੀਆਂ 'ਤੇ ਆਉਂਦੀਆਂ ਤੇ ਗੱਡੀਆਂ 'ਤੇ ਜਾਂਦੀਆਂ ਨੇ, ਘਰ ਦਾ ਕੋਈ ਡੱਕਾ ਨਹੀਂ ਤੋੜਦੀਆਂ। ਰਾਜੀ ਨੇ ਗੱਲ ਵੀ ਚਲਾਈ ਸੀ ਕਿ ਆਪਣੇ ਕਾਲਜ ਵਿੱਚ ਅਧਿਆਪਕ ਬਣ ਜਾਵੇਂ, ਪਰ ਸਹੁਰਿਆਂ ਨੇ ਇਹ ਆਖ ਕੇ ਮਨ੍ਹਾ ਕਰਤਾ ਕਿ ਭਾਈ ਘਰੇ ਚੰਗਾ ਭਲਾ ਸਰਦਾ, ਫਿਰ ਕਾਹਨੂੰ ਕੰਮ ਕਰਨੇ ਆ। ਰਾਜੀ ਕੰਮ ਲਈ ਨਹੀਂ ਬਲਕਿ ਟਾਈਮ ਪਾਸ ਕਰਨ ਲਈ ਕਾਲਜ ਜੁਆਇਨ ਕਰਨਾ ਚਾਹੁੰਦੀ ਸੀ, ਪਰ ਕੁਝ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ ਤੇ ਸਾਰਿਆਂ ਨੇ ਉਸ ਨੂੰ ਆਪਣਾ ਧਿਆਨ ਰੱਖਣ ਲਈ ਆਖ ਕੇ ਘਰੇ ਹੀ ਬੈਠਣ ਲਈ ਕਿਹਾ। ਪਰ ਦੋਵਾਂ ਦੀ ਜ਼ਿੰਦਗੀ 'ਚ ਕਿਸੇ ਭੁਚਾਲ ਦਾ ਆਉਣਾ ਬਾਕੀ ਹੈ, ਇਸ ਦਾ ਅੰਦਾਜ਼ਾ ਕਿਸੇ ਨੂੰ ਵੀ ਨਹੀਂ ਸੀ। ਸੁੱਖੀ ਸਾਂਦੀ ਵਿਆਹ ਤਾਂ ਡੇਢ ਸਾਲ ਵਿਆਹ ਦੇ ਡੇਢ ਸਾਲ ਬੀਤ ਜਾਣ ਤੋਂ ਬਾਅਦ ਰਾਜੀ ਦੀ ਜ਼ਿੰਦਗੀ ਵੀਰਾਨ ਜਿਹੀ ਹੋ ਗਈ। ਵੈਸੇ ਤਾਂ ਰੱਬ ਨੇ ਸੁੱਖ ਨਾਲ ਸੋਹਣੀ ਪੁੱਤਰ ਦੀ ਦਾਤ ਬਖਸ਼ੀ ਸੀ, ਪਰ ਥੋੜ੍ਹੇ ਟਾਈਮ ਬਾਅਦ ਉਹਨੂੰ ਪਤਾ ਲੱਗਿਆ ਕਿ ਉਸਦੇ ਘਰ ਵਾਲਾ ਹਰਮਨ ਨਸ਼ਿਆਂ ਦਾ ਆਦੀ ਹੈ। ਸ਼ਰਾਬ ਤਾਂ ਉਹ ਕਦੇ ਕਦਾਈਂ ਸ਼ਰੇਆਮ ਉਹਦੇ ਸਾਹਮਣੇ ਵੀ ਹੀ ਪੀ ਲੈਂਦਾ ਸੀ, ਪਰ ਚਿੱਟੇ ਜਿਹੇ ਭਿਆਨਕ ਨਸ਼ੇ ਨੂੰ ਜਕੜ ਰੱਖਿਆ ਇਸ ਗੱਲ ਦਾ ਉਹਨੂੰ ਪਤਾ ਨਹੀਂ ਸੀ, ਕਿਉਂਕਿ ਉਹ ਉਸ ਤੋਂ ਚੋਰੀ ਹੀ ਚਿੱਟਾ ਲਾਉਂਦਾ ਸੀ। ਇਸ ਵਜ੍ਹਾ ਕਰਕੇ ਦੋਵੇਂ ਮੀਆਂ ਬੀਵੀ ਵਿੱਚ ਬਹੁਤ ਜ਼ਿਆਦਾ ਕਲੇਸ਼ ਰਹਿਣ ਲੱਗ ਪਿਆ। ਜਦ ਕਦੇ ਰਾਜੀ ਹਰਮਨ ਨੂੰ ਇਸ ਬਾਰੇ ਕੁਝ ਕਹਿੰਦੀ ਤਾਂ ਉਸ ਨੂੰ ਪੁੱਠਾ ਸਿੱਧਾ ਬੋਲਣ ਲੱਗ ਜਾਂਦਾ। ਇੱਕ ਦਿਨ ਤਾਂ ਪਾਣੀ ਹੱਦੋਂ ਟੱਪ ਗਿਆ। ਕੱਪੜੇ ਚੁੱਕਦੀ ਰਾਜੀ ਨੇ ਜਦੋਂ ਹਰਮਨ ਦੀ ਪੈਂਟ ਦੀ ਜੇਬ ਵਿੱਚੋਂ ਨਸ਼ੇ ਦਾ ਪੈਕਟ ਕੱਢਿਆ ਤਾਂ ਗੁੱਸੇ ਵਿੱਚ ਉਸਨੇ ਉਸ ਨੂੰ ਫੜ ਕੇ ਡਸਟਬਿਨ ਵਿੱਚ ਸੁੱਟ ਦਿੱਤਾ। ਇਹ ਗੱਲ ਹਰਮਨ ਤੋਂ ਬਰਦਾਸ਼ਤ ਨਾ ਹੋਈ ਤੇ ਉਸਨੇ ਰਾਜੀ ਤੇ ਹੱਥ ਚੁੱਕਿਆ ਤੇ ਉਹਦੇ ਨਾਲ ਕੁੱਟਮਾਰ ਕੀਤੀ। ਉਹ ਪ੍ਰਭ ਨਾਲ ਇਸ ਬਾਰੇ ਗੱਲ ਕਰਨਾ ਚਾਹੁੰਦੀ ਸੀ ਕਿ ਹੈਰੀ ਵੀ ਘਰੋਂ ਬਾਹਰ ਰਹਿੰਦਾ ਹੈ, ਇਸ ਕਰਕੇ ਪ੍ਰਭ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਹੈ। ਪਰ ਪ੍ਰਭ ਨੇ ਫੋਨ ਤੇ ਆਪਣੀ ਪ੍ਰੈਗਨੈਂਸੀ ਬਾਰੇ ਦੱਸਿਆ ਤਾਂ ਗੱਲ ਕਰਦੀ ਕਰਦੀ ਚੁੱਪ ਹੋ ਗਈ, ਕਿਉਂਕਿ ਪ੍ਰਭ ਉਸ ਵੇਲੇ ਬਹੁਤ ਖੁਸ਼ ਸੀ। ਜਦੋਂ ਉਸਨੇ ਸਾਰਿਆਂ ਨੂੰ ਦੱਸਿਆ ਤਾਂ ਸਾਰੇ ਚਾਅ ਵਿੱਚ ਦੂਹਰੇ ਹੋ ਗਏ। ਹੈਰੀ ਤੋਂ ਵੀ ਚਾਅ ਚੱਕਿਆ ਨਹੀਂ ਜਾਂਦਾ ਸੀ। ਹੈਰੀ ਜ਼ਿਆਦਾਤਰ ਉਸ ਦੀ ਦੇਖਭਾਲ ਕਰਨ ਲਈ ਘਰੇ ਹੀ ਰਹਿਣ ਲੱਗ ਪਿਆ। ਇਸ ਖੁਸ਼ਖਬਰੀ ਨੇ ਦੋਹਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਭਰ ਦਿੱਤੀਆਂ, ਪਰ ਇਸ ਗੱਲ ਤੋਂ ਅਣਜਾਣ ਕਿ ਉਸ ਦੀਆਂ ਖੁਸ਼ੀਆਂ ਸਿਰਫ ਮੁੱਠੀ ਵਿੱਚ ਰੇਤ ਵਾਂਗ ਨੇ, ਜਿਸ ਨੂੰ ਉਹ ਜਿੰਨਾ ਮਰਜ਼ੀ ਪਕੜ ਕੇ ਰੱਖਣ ਦੀ ਕੋਸ਼ਿਸ਼ ਕਰ ਲਵੇ, ਪਰ ਵਕਤ ਦੇ ਨਾਲ ਉਹਨੇ ਕਿਰ ਹੀ ਜਾਣਾ ਹੈ। ਤੇ ਪ੍ਰਭ ਦੀ ਜ਼ਿੰਦਗੀ ਦੀਆਂ ਖੁਸ਼ੀਆਂ ਵੀ ਇੱਕ ਫੋਨ ਕਾਲ ਨੇ ਖੇਰੂ ਖੇਰੂ ਕਰ ਦਿੱਤੀਆਂ। ਇੱਕ ਦਿਨ ਹੈਰੀ ਬਾਥਰੂਮ ਵਿੱਚ ਨਹਾ ਰਿਹਾ ਸੀ ਤੇ ਬਾਹਰ ਪਏ ਫੋਨ ਤੇ ਫੋਨ ਆਇਆ, ਜੋ ਕਿ ਮਾਈ ਲਾਈਫ ਦੇ ਨਾਂ ਤੇ ਸੇਵ ਸੀ। ਕੋਲ ਫੋਨ ਕੋਲੋਂ ਲੰਘਦੀ ਪ੍ਰਭ ਦੀ ਨਜ਼ਰ ਜਦੋਂ ਫੋਨ ਤੇ ਪਈ ਤਾਂ ਉਸਨੇ ਫੋਨ ਚੁੱਕ ਲਿਆ। ਅੱਗੋਂ ਕਿਸੇ ਕੁੜੀ ਦੀ ਆਵਾਜ਼ ਆਈ, ਹਾਂ ਹੈਰੀ, ਕਿੱਥੇ ਆ ਯਾਰ? ਮੈਂ ਕਦੋਂ ਦੀ ਤੇਰਾ ਕੈਫੇ ਵਿੱਚ ਇੰਤਜ਼ਾਰ ਕਰ ਰਹੀ ਹਾਂ, ਪਰ ਤੂੰ ਹੀ ਹੈ ਕਿ ਹੁਣ ਤੈਨੂੰ ਆਪਣੀ ਵਾਈਫ ਤੋਂ ਵਿਹਲ ਨਹੀਂ ਮਿਲਦੀ। ਨਾਲੇ ਤੂੰ ਉਹਦੇ ਨਾਲ ਤਲਾਕ ਬਾਰੇ ਗੱਲ ਕੀਤੀ ਕਿ ਨਹੀਂ? ਇੰਨਾ ਸੁਣ ਕੇ ਪ੍ਰਭ ਦੇ ਹੱਥੋਂ ਫੋਨ ਡਿੱਗ ਪਿਆ ਤੇ ਉਹ ਬੁੱਤ ਬਣ ਕੇ ਬੈਠ ਗਈ। ਉਸਨੇ ਇਸ ਬਾਰੇ ਜਦੋਂ ਰਾਜੀ ਨਾਲ ਗੱਲ ਕਰਨ ਦੀ ਸੋਚੀ ਤਾਂ ਉਹ ਰਾਜੀ ਨੂੰ ਮਿਲਣ ਲਈ ਚਲੀ ਗਈ।
ਉੱਥੇ ਜਾ ਕੇ ਉਹਨੂੰ ਆਪਣੇ ਜੀਜੇ ਦੀ ਸੱਚਾਈ ਬਾਰੇ ਪਤਾ ਚੱਲ ਗਿਆ। ਉਹ ਸੋਚ ਰਹੀ ਸੀ ਕਿ ਹੈਰੀ ਬਾਰੇ ਕਿਵੇਂ ਗੱਲ ਕਰਾਂ, ਪਰ ਰਾਜੀ ਨੇ ਉਹਦੇ ਚਿਹਰੇ ਦੀ ਉਦਾਸੀ ਸਾਫ਼ ਪੜ੍ਹ ਲਈ ਸੀ ਤੇ ਉਸ ਤੋਂ ਵਾਰ-ਵਾਰ ਪੁੱਛਣ ਤੇ ਉਸਨੇ ਸਭ ਦੱਸ ਦਿੱਤਾ। ਦੋਵੇਂ ਭੈਣਾਂ ਇੱਕ ਦੂਜੇ ਨੂੰ ਦਿਲਾਸਾ ਦੇਣ ਦੇ ਸਿਵਾਏ ਕੁਝ ਨਾ ਕਰ ਸਕੀਆਂ। ਕੁਝ ਦਿਨਾਂ ਦਿਨ ਤਾਂ ਹੈਰੀ ਨਾਲ ਵੀ ਇਸ ਬਾਰੇ ਗੱਲ ਹੈਰੀ ਨਾਲ ਵੀ ਇਸ ਗੱਲ ਬਾਰੇ ਕੁਝ ਨਹੀਂ ਬੋਲੀ, ਪਰ ਇੱਕ ਦਿਨ ਦੋਵੇਂ ਬੈਠ ਕੇ ਗੱਲਾਂ ਕਰ ਰਹੀਆਂ ਸੀ, ਅਚਾਨਕ ਫਿਰ ਉਹੀ ਕਾਲ ਆ ਗਈ। ਹੈਰੀ ਨੇ ਗੱਲ ਕਰਨ ਵਾਸਤੇ ਛੱਤ ਤੇ ਚਲਾ ਗਿਆ, ਪਿੱਛੇ ਪਿੱਛੇ ਪ੍ਰਭ ਵੀ ਚਲੀ ਗਈ। ਕੁਝ ਗੱਲਾਂ ਸੁਣਨ ਤੋਂ ਬਾਅਦ ਜਦੋਂ ਉਸਨੇ ਹੈਰੀ ਨੂੰ ਸਵਾਲ ਕੀਤਾ ਤਾਂ ਦੋਹਾਂ ਵਿੱਚ ਝਗੜਾ ਹੋ ਗਿਆ। ਫਿਰ ਪ੍ਰਭ ਨੇ ਹੈਰੀ ਦਾ ਫੋਨ ਖੋਹਿਆ ਤੇ ਉਹ ਕਾਲ ਵੀ ਡਿਟੇਲ ਉਸ ਕਾਲ ਦੀ ਡਿਟੇਲ ਕੱਢਣ ਹੀ ਲੱਗੀ ਸੀ ਕਿ ਹੈਰੀ ਤੋਂ ਫੋਨ ਵਾਪਸ ਖੋਹਣ ਦੀ ਕੋਸ਼ਿਸ਼ ਵਿੱਚ ਧੱਕਾ ਲੱਗਿਆ ਤੇ ਉਹ ਪੌੜੀਆਂ ਤੋਂ ਹੇਠਾਂ ਡਿੱਗਦੀ ਡਿੱਗਦੀ ਆਈ। ਜਲਦੀ ਨਾਲ ਹਸਪਤਾਲ ਲੈ ਕੇ ਗਏ। ਰਾਜੀ ਨੂੰ ਵੀ ਫੋਨ ਕਰ ਦਿੱਤਾ ਗਿਆ। ਘੰਟੇ ਦੇ ਅੰਦਰ ਸਭ ਕੁਝ ਸਭ ਹਸਪਤਾਲ ਪਹੁੰਚ ਗਏ। ਰੱਬ ਦੀ ਮਿਹਰ ਨਾਲ ਸਭ ਕੁਝ ਸਹੀ ਸਲਾਮਤ ਸੀ, ਪਰ ਅਫਸੋਸ ਨਾਲ ਆਪਣਾ ਬੱਚਾ ਗਵਾ ਚੁੱਕੀ ਸੀ, ਜਿਸ ਬੱਚੇ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ। ਰਾਜੀ ਨੇ ਜਦੋਂ ਰੱਬ ਨੂੰ ਪ੍ਰਭ ਨੂੰ ਇਸ ਬਾਰੇ ਦੱਸਿਆ ਤਾਂ ਪ੍ਰਭ ਪਹਿਲਾਂ ਤਾਂ ਇੱਕਦਮ ਸੁੰਨ ਹੋ ਗਈ, ਪਰ ਥੋੜ੍ਹੀ ਦੇਰ ਬਾਅਦ ਰਾਜੀ ਦੇ ਗਲ ਨੂੰ ਲਿਪਟ ਕੇ ਉੱਚੀ ਉੱਚੀ ਰੋਣ ਲੱਗ ਪਈ। ਉਹਨੂੰ ਰੋਂਦਿਆਂ ਹੋਇਆਂ ਰਾਜੀ ਬਸ ਇੰਨਾ ਕਹਿ ਸਕੀ, ਕਾਸ਼ ਲਾਵਾਂ ਵੇਲੇ ਸਾਡੇ ਘਰਦਿਆਂ ਨੇ ਸਾਡੀਆਂ ਲਾਵਾਂ ਜ਼ਮੀਨਾਂ ਨਾਲ ਨਾ ਕਰਵਾਈਆਂ ਹੁੰਦੀਆਂ, ਜਵਾਈਆਂ ਦੇ ਜ਼ਮੀਰਾਂ ਨਾਲ ਕਰਵਾਈਆਂ ਹੁੰਦੀਆਂ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਇੰਨਾ ਕਹਿ ਕੇ ਉਹ ਆਪ ਵੀ ਉੱਚੀ ਉੱਚੀ ਰੋਣ ਲੱਗ ਪਈ। ਸੋ ਦੋਸਤੋ, ਅਜਿਹੀਆਂ ਅਜੋਕੇ ਸਮੇਂ ਵਿੱਚ ਪ੍ਰਭ ਤੇ ਰਾਜੀ ਹੀ ਇਕੱਲੀਆਂ ਨਹੀਂ ਜਿਨ੍ਹਾਂ ਨਾਲ ਇਸ ਤਰ੍ਹਾਂ ਹੁੰਦਾ ਹੈ। ਅਨੇਕਾਂ ਲੜਕੀਆਂ ਦੀਆਂ ਜ਼ਿੰਦਗੀਆਂ ਇਸ ਤਰ੍ਹਾਂ ਬਰਬਾਦ ਹੋ ਜਾਂਦੀਆਂ ਹਨ। ਸੋ ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਮੇਰੀ ਕਹਾਣੀ ਨੂੰ ਜ਼ਰੂਰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਅਕੱਥ_ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।